ਆਹ ਦੇਖੋ ਨਾਲ ਪਾਣੀ ਕਿੰਨਾ ਅਜੇ ਇਹ ਖੇਤ ਭਰਿਆ, ਤੇ ਆਹ ਜਿਹੜਾ ਪਾਣੀ ਆ, ਆਹ ਦੇਖ ਲਓ ਤੁਸੀਂ, ਆਹ ਕਿੰਨਾ ਤੇਜ਼ ਆਉਂਦਾ। ਚਲੋ ਬੰਦੇ ਨੇ ਤਾਂ ਨਹੀਂ ਹੜਨਾ ਕਿ ਬੱਚਾ ਨਹੀਂ ਲੰਘ ਸਕਦਾ ਇਹਦੇ ਵਿੱਚ ਇਕੱਲਾ। ਆਹ ਪਿੰਡ ਬੱਡੋਂ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਆ ਜੀ। ਤੇ ਆਹ ਪਾੜ ਪੈ ਗਿਆ ਇੱਥੇ, ਆਹ ਦੇਖੋ ਕਿੱਡਾ ਪਾੜ ਪੈ ਗਿਆ ਵਾ। ਅਜੇ ਤੱਕ ਇਹਨੂੰ ਪੂਰਨ ਦੀ ਕਿਸੇ ਨੇ ਅਹ, ਕੋਈ ਜ਼ਰੂਰਤ ਨਹੀਂ ਸਮਝੀ, ਤਾਂ ਬੱਡੋਂ ਦਿਹਾਣਾ ਦਾ ਲਿੰਕ ਇਹਨਾਂ ਤੋੜ ਦਿੱਤਾ ਵਾ। ਇਹ ਤੁਸੀਂ ਤਸਵੀਰਾਂ ਦੇਖਦੇ ਰਹੇ ਆ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਹੀ। ਇਹ ਬੱਡੋਂ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਆ ਜੀ। ਤੁਹਾਡੇ ਪਿੰਡ ਜਾਂ ਸ਼ਹਿਰ ਤੇ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਤੁਹਾਡੇ ਕੋਲ ਨਿਊਜ਼ ਹੈਗੀ ਆ ਤਾਂ ਸਾਡੇ ਨਾਲ ਸੰਪਰਕ ਸੰਪਰਕ ਕਰੋ। ਤੇ ਮੇਰਾ ਸੰਪਰਕ ਨੰਬਰ ਹੈਗਾ nine eight double five seven one nine eight one six, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ ਜੀ। ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ। ਧੰਨਵਾਦ।